ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਜੀ ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ, ਬਠਿੰਡਾ ਮੇਨ ਰੋਡ ਤੇ ਤਿੰਨ ਕਨਾਲਾਂ ਬਾਰਾਂ ਮਰਲੇ ਜ਼ਮੀਨ ਵਿਕਾਊ ਹੈ ਜੀ। ਬਹੱਤਰ ਫੁੱਟ ਰੋਡ ਦਾ ਫਰੰਟ, ਨਹਿਰ ਦਾ ਪਾਣੀ, ਪੈਟਰੋਲ ਪੰਪ ਦੇ ਨੇੜੇ, ਸਾਹਮਣੇ ਪੈਲਸ ਬਣ ਰਿਹਾ ਜੀ। ਰੇਟ ਹੈ ਬਾਨਵੇਂ ਲੱਖ ਕਿੱਲੇ ਦੇ ਹਿਸਾਬ ਨਾਲ। ਅਠਾਨਵੇਂ ਸੱਤ ਸੌ ਛਿਆਹਠ ਇਕਿਆਸੀ ਨੌਂ ਸੌ ਪੈਂਤੀ, ਅਠਾਨਵੇਂ ਸੱਤ ਸੌ ਛਿਆਹਠ ਇਕਿਆਸੀ ਨੌਂ ਸੌ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਤਿੰਨ ਕਨਾਲਾਂ ਬਾਰਾਂ ਮਰਲੇ ਜ਼ਮੀਨ ਖਰੀਦ ਸਕਦੇ। ਟਾਇਰ ਵਿਕਾਊ ਨੇ ਜੀ ਬਾਰਾਂ ਚਾਰ ਅਠਾਈ ਦੇ, ਗੁਡੀਅਰ ਕੰਪਨੀ ਦੇ ਟਾਇਰ ਨੇ ਜੀ, ਰਿਮਾਂ ਸਮੇਤ ਵਿਕਾਊ ਨੇ। ਕੰਡੀਸ਼ਨ ਪਚਾਸੀ ਪਰਸੈਂਟ, ਕੋਈ ਕੱਟ ਨਹੀਂ ਹੈਗਾ। ਏਰੀਆ ਨਿਹਾਲ ਸਿੰਘ ਵਾਲਾ। ਰੇਟ ਹੈ ਜੀ ਤੀਹ ਹਜ਼ਾਰ ਰੁਪਏ। ਪਚਾਸੀ ਪਰਸੈਂਟ ਕੰਡੀਸ਼ਨ ਹੈ ਜੀ, ਟਾਇਰ ਵਿਕਾਊ ਨੇ ਰਿਮਾਂ ਸਮੇਤ ਗੁਡੀਅਰ ਕੰਪਨੀ ਦੇ, ਤੀਹ ਹਜ਼ਾਰ ਰੁਪਏ ਰੇਟ ਮੰਗਿਆ ਜੀ। ਪਚਾਨਵੇਂ ਨੌਂ ਸੌ ਪੱਚੀ ਜ਼ੀਰੋ ਦਸ ਜ਼ੀਰੋ ਛੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਇਰ ਨੇ ਜਿਹੜੇ ਗੁਡੀਅਰ ਕੰਪਨੀ ਦੇ ਬਾਰਾਂ ਚਾਰ ਅਠਾਈ ਦੇ ਖਰੀਦ ਸਕਦੇ ਹੋ। ਹੋਂਡਾ ਸਿਟੀ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਹੈ, ਨਵੇਂ ਟਾਇਰ ਨੇ। ਏਰੀਆ ਹਰਿਆਣਾ ਫਤਿਹਾਬਾਦ, ਹਰਿਆਣਾ ਨੰਬਰ ਹੈ ਜੀ ਗੱਡੀ, ਫਤਿਹਾਬਾਦ ਦੇ ਵਿੱਚ ਇਹ ਗੱਡੀ ਹੈ, ਟਾਇਰ ਨਵੇਂ ਨੇ। ਚਾਰ ਲੱਖ ਸੱਤਰ ਹਜ਼ਾਰ ਰੇਟ ਮੰਗਿਆ, ਦੋ ਹਜ਼ਾਰ ਪੰਦਰਾਂ ਮਾਡਲ ਹੋਂਡਾ ਸਿਟੀ ਗੱਡੀ ਵਿਕਾਊ ਹੈ ਜੀ। ਚੁਰਾਨਵੇਂ ਇੱਕ ਸੌ ਅਠਾਹਠ ਤਿੰਨ ਜ਼ੀਰੋ ਅਠਾਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਦੋ ਹਜ਼ਾਰ ਪੰਦਰਾਂ ਮਾਡਲ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ। ਆਲੂ ਦਾ ਬੀਜ ਵਿਕਾਊ ਹੈ ਜੀ, ਖਿਆਤੀ ਨਸਲ ਦਾ ਆਲੂ ਦਾ ਬੀਜ ਵਿਕਾਊ ਹੈ ਜੀ, ਖਿਆਤੀ ਨਸਲ ਦਾ, ਸੱਤ ਸੌ ਰੁਪਏ ਦੀ ਬੋਰੀ, ਏਰੀਆ ਮਹਿਰਾਜ ਬਠਿੰਡਾ। ਪਚੱਤਰ ਦੋ ਸੌ ਅੱਸੀ ਉਨਾਸੀ ਅੱਠ ਸੌ ਚੌਂਤੀ, ਪਚੱਤਰ ਦੋ ਸੌ ਅੱਸੀ ਉਨਾਸੀ ਅੱਠ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਿਆਤੀ ਨਸਲ ਦਾ ਆਲੂ ਦਾ ਬੀਜ ਹੈ ਜਿਹੜਾ ਸੱਤ ਸੌ ਰੁਪਏ ਦੀ ਬੋਰੀ, ਏਰੀਆ ਮਹਿਰਾਜ ਬਠਿੰਡਾ ਦੇ ਵਿੱਚ ਖਰੀਦ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਿਆ ਹੁਣ, ਇਸ ਨੰਬਰ ਤੇ ਕਾਲ ਕਰਕੇ ਆਲੂ ਦਾ ਬੀਜ ਖਰੀਦ ਸਕਦੇ ਹੋ। ਕਵਿਡ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਉੱਨੀ ਮਾਡਲ, ਡਬਲ ਏਅਰ ਬੈਗ, ਤੀਹ ਹਜ਼ਾਰ ਚੱਲੀ ਹੈ ਜੀ, ਹਜ਼ਾਰ ਸੀਸੀ ਇੰਜਨ, ਰੇਟ ਹੈ ਜੀ ਦੋ ਲੱਖ ਸੱਤਰ ਹਜ਼ਾਰ, ਏਰੀਆ ਫਿਰੋਜ਼ਪੁਰ। ਉਨਾਨਵੇਂ ਜ਼ੀਰੋ ਉਣਹੱਤਰ ਤੀਹ ਡਬਲ ਜ਼ੀਰੋ ਸੱਤ, ਇਸ ਨੰਬਰ ਤੇ ਫੋਨ ਕਰਕੇ ਕਵਿਡ ਗੱਡੀ ਦੋ ਹਜ਼ਾਰ ਉੱਨੀ ਮਾਡਲ ਦੋ ਲੱਖ ਸੱਤਰ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਐਚ ਐਮ ਟੀ ਪੈਂਤੀ ਵਾਈ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੱਤ ਮਾਡਲ, ਨਵੇਂ ਟਾਇਰ, ਦੋ ਲੱਖ ਰੁਪਏ ਰੇਟ ਰੱਖੇ ਗਏ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਦੋ ਲੱਖ 'ਚ। ਐਚ ਐਮ ਟੀ ਪੈਂਤੀ ਵਾਈ ਟਰੈਕਟਰ ਹੈ, ਦੋ ਹਜ਼ਾਰ ਸੱਤ ਮਾਡਲ ਹੈ, ਟਾਇਰ ਨਵੇਂ ਨੇ। ਚੁਰਾਨਵੇਂ ਛੇ ਸੌ ਚਾਲੀ ਬਵੰਜਾ ਇੱਕ ਸੌ ਇਕਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਚ ਐਮ ਟੀ ਪੈਂਤੀ ਵਾਈ ਟਰੈਕਟਰ ਦੋ ਲੱਖ ਰੁਪਏ ਦੇ ਵਿੱਚ ਦੋ ਹਜ਼ਾਰ ਸੱਤ ਮਾਡਲ ਨੂੰ ਖਰੀਦ ਸਕਦੇ ਹੋ ਜੀ।
ਡੀ ਮੈਕਸ ਅਸੂਜੋ ਗੱਡੀ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਤੇਈ, ਅਠਾਰਾਂ ਹਜ਼ਾਰ ਚੱਲੀ ਹੈ ਜੀ, ਰੇਟ ਸੋਲਾਂ ਲੱਖ ਰੁਪਏ, ਸੋਲਾਂ ਲੱਖ ਰੁਪਏ ਰੇਟ ਰੱਖੇਗਾ। ਸਾਫ਼ ਕੰਡੀਸ਼ਨ ਦੀ, ਇੱਕ ਹੱਥ ਚੱਲੀ ਹੈ ਜੀ। L E D system, back camera, alloy wheel ਪਵਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਕਾਨਵੇਂ ਚਾਰ ਸੌ ਸਤਾਨਵੇਂ ਉਨੱਤੀ ਪੰਜ ਸੌ ਵੀਹ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੀ ਮੈਕਸ ਗੱਡੀ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ ਜੀ। ਦੋ ਹਜ਼ਾਰ ਤੇਈ ਮਾਡਲ ਹੈ, ਸੋਲਾਂ ਲੱਖ ਰੁਪਏ 'ਚ ਡੀਲ ਕਰ ਸਕਦੇ ਹੋ। ਪੀਟਰ ਰੇੜਾ ਵਿਕਾਊ ਹੈ ਜੀ, ਇੰਜਨ ਬਾਰਾਂ ਐਚ ਪੀ, ਏਰੀਆ ਸ਼ੇਰੋ ਸੁਨਾਮ, ਰੇਟ ਨੱਬੇ ਹਜ਼ਾਰ। ਦੋ ਨੰਬਰ ਨੇ ਵੀਰਾਂ ਦੇ, ਤੁਸੀਂ ਨੋਟ ਕਰ ਲਓ। ਸਭ ਤੋਂ ਪਹਿਲਾਂ ਕੰਡੀਸ਼ਨ ਦੇਖ ਲਓ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਅਠਾਨਵੇਂ ਸੱਤ ਸੌ ਉਣਹੱਤਰ ਸਤਾਨਵੇਂ ਅੱਠ ਸੌ ਅੱਸੀ, ਦੂਜੇ ਨੰਬਰ ਹੈ ਅਠਾਨਵੇਂ ਇੱਕ ਸੌ ਪੰਜਾਹ ਚੁਰਾਨਵੇਂ ਛੇ ਸੌ ਸੈਂਤੀ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਪੀਟਰ ਰੇੜਾ ਜਿਹੜਾ ਤੁਸੀਂ ਨੱਬੇ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਦੇਖ ਸਕਦੇ ਹੋ, ਵੀਰ ਨੇ ਬਹੁਤ ਹੀ ਸੋਹਣੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ। ਦੋ ਕਨਾਲਾਂ ਦੇ ਵਿੱਚ ਬਣਿਆ ਹਾਊਸ ਵਿਕਾਊ ਹੈ ਜੀ, ਏਰੀਆ ਭਦੌੜ, ਰੇਟ ਹੈ ਪੰਤਾਲੀ ਲੱਖ ਰੁਪਏ। ਪਸ਼ੂਆਂ ਦੇ ਲਈ ਬਰਾਂਡਾ ਬਣਿਆ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਵੀਡੀਓ ਦੇ ਵਿੱਚ ਵੀਰ ਨੇ ਦਿਖਾਇਆ ਹੋਇਆ ਹੈਗਾ ਜੀ, ਤੇ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦੇਖਿਓ। ਪੰਤਾਲੀ ਲੱਖ ਰੁਪਏ ਰੇਟ ਰੱਖੇ ਗਏ। ਵਧੀਆ ਖੁੱਲਾ ਵਿਹੜਾ, ਪਸ਼ੂਆਂ ਦੇ ਲਈ ਬਰਾਂਡਾ ਬਣਿਆ ਹੋਇਆ ਜੀ। ਭਦੌੜ ਏਰੀਆ ਦੇ ਵਿੱਚ ਇਹ ਘਰ ਵਿਕਾਊ ਆ, ਦੋ ਕਨਾਲਾਂ ਜਗ੍ਹਾ ਦੇ ਵਿੱਚ ਇਹ ਬਣਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, ਵਧੀਆ ਖੁੱਲਾ ਵਿਹੜਾ, ਨਵਾਂ ਤਿਆਰ ਕੀਤਾ ਹੋਇਆ। ਅੱਸੀ ਜ਼ੀਰੋ ਪਚਾਨਵੇਂ ਸਤਾਈ ਛੇ ਸੌ ਗਿਆਰਾਂ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਕਨਾਲਾਂ ਦੇ ਵਿੱਚ ਬਣਿਆ ਘਰ, ਪੰਤਾਲੀ ਲੱਖ ਰੇਟ ਇਹਦਾ, ਖਰੀਦ ਸਕਦੇ ਹੋ। ਤੇ ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਠੀ ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜਿਓ ਜੀ, ਜਿਹਦੇ ਵਿੱਚ ਪੂਰੀ ਗੇਟ ਤੋਂ ਲੈ ਕੇ ਅੰਦਰ ਤੱਕ ਦੀ ਵੀਡੀਓ ਹੋਣੀ ਚਾਹੀਦੀ ਹੈ, ਜਿਹਦੇ ਨਾਲ ਮਤਲਬ ਘਰ ਦੀ ਇਕੱਲੀ ਇਕੱਲੀ ਚੀਜ਼ ਦਾ ਪਤਾ ਲੱਗ ਸਕੇ। ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਪੰਜ model, engine lift gear ਦਾ ਓਕੇ, ਇੰਜਨ ਗੇਅਰ ਲਿਫਟ ਦਾ ਓਕੇ ਟਰੈਕਟਰ ਜੀ। ਟਾਇਰ ਪੰਜਾਹ ਪਰਸੈਂਟ ਨਾਲ ਦੇ ਨੇ, ਸਤਾਈ ਸੌ ਘੰਟਾ ਚੱਲਿਆ ਗਾ, ਦੋ ਪਚਾਨਵੇਂ ਰੇਟ ਰੱਖੇ ਗਏ, ਏਰੀਆ ਮਜੀਠਾ ਅੰਮ੍ਰਿਤਸਰ। ਅਠਾਨਵੇਂ ਸੱਤ ਸੌ ਪੈਂਹਠ ਇਕਾਹਠ ਨੌ ਸੌ ਬਿਆਸੀ ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਦੋ ਹਜ਼ਾਰ ਮਾਡਲ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕਈ ਹਜ਼ਾਰਾਂ ਏਕੜ ਜ਼ਮੀਨ ਵਿਕਾਊ ਹੈ ਜੀ, ਰੇਟ ਹੈ ਸਿਰਫ ਤਿੰਨ ਲੱਖ ਰੁਪਏ ਏਕੜ ਦਾ, ਪੱਚੀ ਹਜ਼ਾਰ ਠੇਕਾ। ਸੋਲਰ ਪਾਰਕ ਵਾਲੀ ਜ਼ਮੀਨ ਅਤੇ ਖੇਤੀਬਾੜੀ ਵਾਲੀ ਜ਼ਮੀਨ ਵੀ ਵਿਕਾਊ ਹੈ ਜੀ। ਪੰਜਾਬ ਹਰਿਆਣੇ ਦਾ ਕੋਈ ਵੀ ਬੰਦਾ ਜ਼ਮੀਨ ਕਿੰਨੀ ਵੀ ਲੈ ਸਕਦਾ ਜੀ। ਏਰੀਆ ਬੀਕਾਨੇਰ ਤੇ ਸੂਰਤਗੜ੍ਹ। ਤੁਸੀਂ ਕਿੰਨੀ ਵੀ ਜ਼ਮੀਨ ਲੈ ਸਕਦੇ ਹੋ ਜੀ। ਘੱਟ ਤੋਂ ਘੱਟ ਪੰਜਾਹ ਲੱਖ ਦਾ ਵਾਹਣ ਬੰਦਾ ਜ਼ਰੂਰ ਲੈ ਸਕਦਾ ਹੋਵੇ। ਛਿਆਨਵੇਂ ਅੱਠ ਸੌ ਦੋ ਵੀਹ ਨੌ ਸੌ ਤਰਾਨਵੇਂ, ਛਿਆਨਵੇਂ ਅੱਠ ਸੌ ਦੋ ਵੀਹ ਨੌ ਸੌ ਤਰਾਨਵੇਂ ਇਸ ਨੰਬਰ ਤੇ ਸੰਪਰਕ ਕਰੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
Add ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।